ਦੁੱਧ ਪੀ ਕੇ ਦੇਖ ਲਓ, ਛੱਡ ਦਿੰਦੇ ਨੇ ਗਾਵਾਂ। ਤਾਂਹੀਓ ਕਹਿੰਦੇ ਨੇ ਵੀ ਪਰਮਾਤਮਾ ਬੰਨੀਓਂ ਜੋ ਮਾਰ ਕੀਤੀ ਜਾਂਦੀ ਆ, ਜਦੋਂ ਆਪਾਂ ਦੁੱਧ ਪੀ ਕੇ ਗਾਵਾਂ ਨੂੰ ਛੱਡ ਦਿੰਦੇ ਆ, ਉਹ ਵਿਚਾਰੀਆਂ ਭਟਕਦੀਆਂ ਫਿਰਦੀਆਂ ਨੇ। ਫਿਰ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਉਹਨਾਂ ਦੀ ਕੋਈ ਖਬਰ ਨਹੀਂ ਲੈਂਦਾ। ਜਦੋਂ ਉਹਨੇ ਦੁੱਧ ਦੇਣਾ ਛੱਡਤਾ, ਆਹ ਦੋ ਬਹਿੜੇ ਛੱਡੇ ਪਏ ਨੇ, ਇੱਕ ਗਾਂ ਛੱਡੀ ਪਈ ਆ, ਤੇ ਵਿਚਾਰੇ ਭੋਜਨ ਕਿੱਥੋਂ ਕਰਨਗੇ? ਇਹ ਕਲਯੁਗ ਹੀ ਆ, ਇਹ ਇਹਨਾਂ ਦੀਆਂ ਦੁਰਸੀਸਾਂ ਹੀ ਲੱਗਦੀਆਂ ਨੇ। ਸਹੀ ਗੱਲ ਨਹੀਂ ਚਾਚਾ?
ਬਹਿੜੀ ਕਿਵੇਂ ਤੁਰਦੀ ਆ?
ਸਹੀ ਗੱਲ ਆ ਕਿ ਮਾੜੀ? ਠੀਕ।
ਸਹੀ ਆ।
ਇਹ ਛੱਡਣਾ ਨਹੀਂ ਚਾਹੀਦਾ ਨਾ।
ਨਾ, ਨਾ। ਜੇ ਦੁੱਧ ਪੀਂਦੇ ਯਾਰ।
ਹਾਂ, ਦੁੱਧ ਪੀ ਕੇ ਫਿਰ ਆਪਾਂ ਛੱਡ
ਇਹ ਛੱਡੋ ਨਾ ਇਹਨੂੰ। ਉਹਦਾ ਡੰਨ ਮਿਲਦਾ ਆਪਾਂ ਨੂੰ। ਗਊ ਦੇ ਜਾਏ ਨੇ। ਪਹਿਲਾਂ ਜੇ ਦੁੱਧ ਨਹੀਂ ਆਪਾਂ ਨੂੰ ਚੰਗੀ ਲੱਗਦੀ ਹੈ। ਪੀਂਦੇ ਆ, ਜਵਾਕਾਂ ਨੂੰ ਪਿਲਾਉਂਦੇ ਆ। ਜਦ ਹਟ ਗਈ, ਰੱਸਾ ਖੋਲ੍ਹ ਕੇ ਛੱਡ ਦਿੰਦੇ। ਉਹ ਦੁੱਖ ਮਿਲਦਾ ਬੰਦੇ ਨੂੰ ਕੋਈ ਵੀ ਆ।
ਦੇਖ ਲਓ ਭਾਈ, ਸਹੀ ਗੱਲ ਆ ਵੀ ਇਹ ਦੁੱਖ ਆ, ਗਲਤ ਗੱਲ ਆ ਇਹ, ਐਵੇਂ ਛੱਡਣਾ ਨਹੀਂ ਚਾਹੀਦਾ ਗਾਵਾਂ ਨੂੰ। ਕੋਈ ਗੱਲ ਨਹੀਂ, ਨਹੀਂ ਦੁੱਧ ਦਿੰਦੀ ਤਾਂ ਬੰਨ੍ਹ ਲਓ ਯਾਰ, ਕਿੰਨਾ ਕੁ ਹਰਾ ਖਾ ਜੂ, ਕਿੰਨਾ ਕੁ ਕੀ ਖਾ ਜੂ ਗਊ। ਇਹ ਉੱਧਰ ਦੇਖ ਲਓ ਤੁਸੀਂ, ਹਿੰਦੂ ਗਊਆਂ ਨੂੰ ਪੂਜਦੇ ਨੇ, ਵਰਿੰਦਾਵਨ 'ਚ ਗਊਆਂ ਨੂੰ ਪੂਜਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ, ਤੇ ਆਪਾਂ ਇੱਥੇ ਲੋਕ ਛੱਡ ਦਿੰਦੇ ਆ। ਇੱਦਾਂ ਨਾ ਕਰਿਆ ਕਰੋ, ਛੱਡਿਆ ਨਾ ਕਰੋ, ਕੋਈ ਨਾ ਘਰੇ ਰੱਖ ਲਿਆ ਕਰੋ, ਕਿੰਨਾ ਕੁ ਹਰਾ ਖਾ ਜੂ, ਥੋੜ੍ਹਾ ਕੁ ਹਰਾ ਖਾ ਜੂ। ਨਹੀਂ ਆਪਦਾ ਗਊਸ਼ਾਲਾ ਜਿੱਥੇ ਹੈਗੀ ਆ, ਉੱਥੇ 1000 2000 ਰੁਪਇਆ ਦੇ ਕੇ ਉੱਥੇ ਛੱਡ ਆਇਆ ਕਰੋ, ਐਂ ਨਾ ਕਰਿਆ ਕਰੋ।